ਜੀ, ਅੱਜ ਅਸੀਂ ਪੰਜਾਬੀ ਦੇ ਪ੍ਰਸਿੱਧ ਨਾਵਲਕਾਰ ਨਾਨਕ ਸਿੰਘ ਦੇ ਜੀਵਨ ਦੇ ਕੁਝ ਮਹੱਤਵਪੂਰਨ ਪਹਿਲੂਆਂ ਨੂੰ ਜਾਣਾਂਗੇ। ਹਾਂਜੀ, ਪੰਜਾਬੀ ਦੇ ਇਸ ਪ੍ਰਸਿੱਧ ਨਾਵਲਕਾਰ ਦਾ ਜਨਮ ਚਾਰ ਜੁਲਾਈ ਅਠਾਰਾਂ ਸੌ ਸਤਾਨਵੇਂ ਈਸਵੀ ਵਿੱਚ ਅਠਾਰਾਂ ਸੌ ਸਤਾਨਵੇਂ ਨੂੰ ਅਜੋਕੇ ਪਾਕਿਸਤਾਨ ਦੇ ਜ਼ਿਲ੍ਹੇ ਜੇਹਲਮ ਵਿੱਚ ਚੱਕ ਹਮੀਦ ਵਿੱਚ ਹੋਇਆ। ਇਹਨਾਂ ਦੀ ਉਮਰ ਅਜੇ ਬਾਰਾਂ ਸਾਲ ਹੀ ਸੀ ਜਦੋਂ ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਪੜ੍ਹਾਈ ਅਧੂਰੀ ਛੱਡ ਕੇ ਰੋਜ਼ੀ ਰੋਟੀ ਕਮਾਉਣ ਲੱਗ ਪਏ। ਉਹਨਾਂ ਹਲਵਾਈ ਦੀ ਦੁਕਾਨ 'ਤੇ ਭਾਂਡੇ ਮਾਂਜੇ ਅਤੇ ਮੇਲਿਆਂ ਵਿੱਚ ਕੁਲਫੀਆਂ ਵੀ ਵੇਚੀਆਂ। ਨਾਨਕ ਸਿੰਘ ਇੱਕ ਭਾਰਤੀ ਕਵੀ, ਗੀਤਕਾਰ, ਪੰਜਾਬੀ ਭਾਸ਼ਾ ਦੇ ਨਾਵਲਕਾਰ ਸਨ। ਭਾਰਤ ਦੀ ਸੁਤੰਤਰਤਾ ਅੰਦੋਲਨ ਦੇ ਸਮਰਥਨ ਵਿੱਚ ਉਹਨਾਂ ਦੀਆਂ ਸਾਹਿਤਿਕ ਰਚਨਾਵਾਂ ਨੇ ਅੰਗਰੇਜ਼ਾਂ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਅਗਵਾਈ ਕੀਤੀ। ਉਹਨਾਂ ਨੇ ਨਾਵਲ ਪ੍ਰਕਾਸ਼ਿਤ ਕੀਤੇ, ਜਿਨ੍ਹਾਂ ਸਦਕਾ ਉਹਨਾਂ ਨੂੰ ਸਾਹਿਤਿਕ ਪ੍ਰਸ਼ੰਸਾ ਪ੍ਰਾਪਤ ਹੋਈ। ਨਾਨਕ ਸਿੰਘ ਨੇ ਤੇਰ੍ਹਾਂ ਸਾਲ ਦੀ ਛੋਟੀ ਉਮਰ ਵਿੱਚ ਹੀ ਕਵਿਤਾ ਲਿਖਣੀ ਸ਼ੁਰੂ ਕਰ ਦਿੱਤੀ ਸੀ। ਉੱਨੀ ਸੌ ਗਿਆਰਾਂ ਵਿੱਚ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸਿਰਫੀ ਹੰਸਰਾਜ ਛਪਿਆ। ਉੱਨੀ ਸੌ ਬਾਈ ਵਿੱਚ ਗੁਰੂ ਕਾ ਮੋਰਚਾ ਸਮੇਂ ਜੇਲ੍ਹ ਗਏ। ਉਸ ਸਮੇਂ ਉਹਨਾਂ ਨੇ ਆਪਣੀ ਦੂਸਰੀ ਕਾਵਿ ਪੁਸਤਕ ਜ਼ਖਮੀ ਦਿਲ ਲਿਖੀ। ਜ਼ਖਮੀ ਦਿਲ ਉੱਨੀ ਸੌ ਤੇਈ ਵਿੱਚ ਛਪੀ, ਜਿਸ 'ਤੇ ਦੋ ਹਫ਼ਤਿਆਂ ਬਾਅਦ ਹੀ ਪਾਬੰਦੀ ਲਾ ਦਿੱਤੀ ਗਈ। ਜੇਲ੍ਹ ਵਿੱਚ ਉਹਨਾਂ ਨੇ ਮੁਨਸ਼ੀ ਪ੍ਰੇਮ ਚੰਦ ਦੇ ਨਾਵਲ ਪੜ੍ਹੇ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਆਪਣਾ ਪਹਿਲਾ ਨਾਵਲ ਅੱਧ ਖਿੜੀ ਕਲੀ ਲਿਖਿਆ। ਨਾਵਲ ਤੋਂ ਇਲਾਵਾ ਚਾਰ ਕਾਵਿ ਸੰਗ੍ਰਹਿ, ਕਈ ਕਹਾਣੀ ਸੰਗ੍ਰਹਿ, ਸਵੈ ਜੀਵਨੀ, ਯਾਦਾਂ, ਤਰਜਮੇ, ਲੇਖ ਅਤੇ ਨਾਟਕ ਵੀ ਲਿਖੇ। ਉਹਨਾਂ ਦੀ ਨਾਵਲਾਂ ਤੇ ਕਹਾਣੀਆਂ ਦਾ ਵਿਸ਼ਾ ਹਮੇਸ਼ਾ ਸਮਾਜਿਕ ਬੁਰਾਈਆਂ, ਆਰਥਿਕ ਅਸਮਾਨਤਾ, ਭ੍ਰਿਸ਼ਟਾਚਾਰ, ਪਖੰਡ, ਬਦਚਲਣੀ, ਵੱਢੀਖੋਰੀ ਅਤੇ ਫਿਰਕਾਪ੍ਰਸਤੀ ਆਦਿ ਰਿਹਾ। ਉਹਨਾਂ ਨੇ ਇਹਨਾਂ ਸਮਾਜਿਕ ਬੁਰਾਈਆਂ, ਆਰਥਿਕ ਅਸਮਾਨਤਾ, ਸਮਾਜ ਵਿੱਚ ਫੈਲੀਆਂ ਹੋਈਆਂ ਇਹਨਾਂ ਬੁਰਾਈਆਂ ਨੂੰ ਆਪਣੇ ਨਾਵਲਾਂ ਦੇ ਵਿੱਚ ਬੇਨਕਾਬ ਕੀਤਾ। ਉਹਨਾਂ ਦੀਆਂ ਕਹਾਣੀਆਂ ਦਾ ਵਿਸ਼ਾ ਹਮੇਸ਼ਾ ਸਮਾਜਿਕ ਜੀਵਨ ਹੀ ਰਿਹਾ। ਉਹਨਾਂ ਨੇ ਆਪਣੀਆਂ ਕਹਾਣੀਆਂ ਦੇ ਵਿਸ਼ੇ ਹਮੇਸ਼ਾ ਸਮਾਜ ਦੇ ਵਿੱਚੋਂ ਹੀ ਚੁਣੇ। ਉਹਨਾਂ ਦੀਆਂ ਕਹਾਣੀਆਂ ਨੂੰ ਪੜ੍ਹ ਕੇ ਪਾਠਕ ਨੂੰ ਇੰਝ ਜਾਪਦਾ ਹੈ ਜਿਵੇਂ ਉਹ ਉਸਦੇ ਆਪਣੇ ਜੀਵਨ ਦੀ ਹੀ ਆਪ ਬੀਤੀ ਹੋਵੇ ਜਾਂ ਫਿਰ ਉਸਦੇ ਆਸ-ਪਾਸ ਦੇ ਕਿਸੇ ਵਿਅਕਤੀ ਨਾਲ ਵਾਪਰੀ ਹੋਈ ਕੋਈ ਘਟਨਾ ਹੋਵੇ। ਉਹਨਾਂ ਦੀਆਂ ਕਾਵਿ ਰਚਨਾਵਾਂ ਸੀਰਫੀ ਸੀਰਫੀ, ਸਤਿਗੁਰ ਮਹਿਮਾ, ਜ਼ਖਮੀ ਦਿਲ। ਕਹਾਣੀ ਸੰਗ੍ਰਹਿ। ਹੰਝੂਆਂ ਦੇ ਹਾਰ ਉੱਨੀ ਸੌ ਪੈਂਤੀ, ਠੰਡੀਆਂ ਛਾਵਾਂ ਉੱਨੀ ਸੌ ਚਾਲੀ, ਸੱਧਰਾਂ ਦੇ ਹਾਰ, ਸੁਨਹਿਰੀ ਜਿਲਦ, ਵੱਡਾ ਡਾਕਟਰ ਤੇ ਹੋਰ ਕਹਾਣੀਆਂ, ਤਾਸ਼ ਦੀ ਆਦਤ, ਤਸਵੀਰ ਦੇ ਦੋਵੇਂ ਪਾਸੇ, ਭੂਆ, ਸਵਰਗ ਤੇ ਉਸਦੇ ਵਾਰਸ, ਪ੍ਰਭਾਤ ਦਾ ਸੁਪਨਾ। ਉਹਨਾਂ ਦੇ ਨਾਵਲ ਮਿੱਧੇ ਹੋਏ ਫੁੱਲ, ਆਸਤਕ ਨਾਸਤਕ, ਆਦਮਖੋਰ, ਅੱਧਖਿੜਿਆ ਫੁੱਲ, ਅੱਗ ਦੀ ਖੇਡ, ਛਲਾਵਾ, ਚਿੱਟਾ ਲਹੂ, ਧੁੰਦਲੇ ਪਰਛਾਵੇਂ, ਫੌਲਾਦੀ ਫੁੱਲ, ਗਰੀਬ ਦੀ ਦੁਨੀਆਂ, ਇੱਕ ਮਿਆਨ ਦੋ ਤਲਵਾਰਾਂ, ਜੀਵਨ ਸੰਗਰਾਮ, ਕਾਗਜ਼ਾਂ ਦੀ ਬੇੜੀ, ਪ੍ਰਕਾਸ਼ ਪ੍ਰਾਸ਼ਚਿਤ, ਪਵਿੱਤਰ ਪਾਪੀ, ਪਤਝੜ ਦੇ ਪੰਛੀ ਆਦਿ। ਇਹ ਉਹਨਾਂ ਦੇ ਕੁਝ ਮਹੱਤਵ ਮਹੱਤਵਪੂਰਨ ਨਾਵਲ ਹੀ ਹਨ। ਇਹਨਾਂ ਤੋਂ ਇਲਾਵਾ ਉਹਨਾਂ ਦੇ ਹੋਰ ਨਾਵਲ ਵੀ ਲਿਖੇ। ਉਹਨਾਂ ਦਾ ਪਵਿੱਤਰ ਪਾਪੀ ਨਾਵਲ ਹੈ ਜੋ ਇਸ 'ਤੇ ਇੱਕ ਫਿਲਮ ਵੀ ਬਣੀ ਸੀ, ਜੋ ਕਿ ਭਾਰਤ ਦੇ ਵਿੱਚ ਬਹੁਤ ਹੀ ਜ਼ਿਆਦਾ ਸਰਾਹੀ ਗਈ ਸੀ। ਹਾਂਜੀ, ਪੁਰਸਕਾਰ। ਇਤਿਹਾਸਿਕ ਨਾਵਲ ਇੱਕ ਮਿਆਨ ਦੋ ਤਲਵਾਰਾਂ ਨੂੰ ਉੱਨੀ ਸੌ ਬਾਹਠ ਵਿੱਚ ਉੱਨੀ ਸੌ ਬਾਹਠ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ। ਪਵਿੱਤਰ ਪਾਪੀ ਉੱਨੀ ਸੌ ਅਠਾਹਠ ਵਿੱਚ ਇਸ ਨਾਵਲ 'ਤੇ ਆਧਾਰਿਤ ਇੱਕ ਫਿਲਮ ਵੀ ਬਣੀ। ਦੇਹਾਂਤ। ਪੰਜਾਬੀ ਦੇ ਇਸ ਪ੍ਰਸਿੱਧ ਨਾਵਲਕਾਰ ਦਾ ਅਠਾਈ ਦਸੰਬਰ ਉੱਨੀ ਸੌ ਇਕਹੱਤਰ ਪ੍ਰੀਤਨਗਰ, ਅੰਮ੍ਰਿਤਸਰ ਵਿਖੇ ਦੇਹਾਂਤ ਹੋ ਗਿਆ। ਇਹ ਸਨ ਪੰਜਾਬੀ ਦੇ ਪ੍ਰਸਿੱਧ ਨਾਵਲਕਾਰ, ਗੀਤਕਾਰ, ਕਵੀ, ਕਹਾਣੀਕਾਰ ਦੇ ਜੀਵਨ ਦੇ ਕੁਝ ਮਹੱਤਵਪੂਰਨ ਪਹਿਲੂ।